ਸਰਕਾਰਾਂ ਨੇ ਕੰਮ ਕੀ ਕਰਨੇ, ਗਲੀਆਂ ਨਾਲੀਆਂ ਦੇਖਣੀਆਂ ਨੇ ਸਰਕਾਰਾਂ ਦਾ।
ਮੁੱਖ ਮੰਤਰੀ ਬਣਨ ਦਾ ਟੈਕ ਹੁੰਦਾ ਵੀ ਅਸੀਂ ਬਣ ਜਾਈਏ, ਮਗਰੋਂ ਕੋਈ ਨਹੀਂ ਪੁੱਛਦਾ ਕਿਸੇ ਨੂੰ ਕੌਣ ਆ ਕੌਣ।
ਪੰਜਾਬ ਦੇ ਵਿੱਚ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਹੋ?
ਲੋਕ ਭੇਡ ਚਾਲ ਹੋ ਜਾਂਦੀ ਲੋਕਾਂ ਨੂੰ ਕਿ ਉਧਰ ਪਾ ਦਿੰਦਾ ਕੋਈ ਵੋਟਾਂ ਉਧਰ ਪਾ ਦਿੰਦਾ।
ਬਾਦਲ ਬਾਦਲ ਸੀਗਾ, ਪਰ Sukhbirbadal ਨੇ ਉਹ ਕੰਮ ਨਹੀਂ ਕਰਿਆ ਜਿਹੜੇ ਬਾਦਲ ਸਾਹਿਬ।
ਜਿਹੜੀਆਂ ਸਹੂਲਤਾਂ ਤੁਹਾਨੂੰ ਮਿਲਣੀਆਂ ਚਾਹੀਦੀਆਂ ਸੀ, ਮਿਲੀਆਂ ਨਹੀਂ?
ਬਹੁਤੇ ਦਾਰੂ ਨਾਲ ਰੱਜ ਕੇ ਚੱਲ ਕਹਿੰਦੇ ਨੇ ਦੇਖੀ ਜਾਊ ਕਿੱਧਰ ਪਾਵਾਂਗੇ।
ਰਾਤ ਨੂੰ ਹੋਰ ਪਾਸੇ, ਸਵੇਰੇ ਹੋਰ ਪਾਸੇ।
ਇਹਦਾ ਸ਼ੋਰ ਆ ਯਾਰ ਵੀ ਠੱਗ ਏਜੰਟ ਨੇ ਜਿੰਨੇ ਵੀ ਪੁਲਿਸ ਨਾਲ ਮਿਲ ਕੇ ਚੱਲਦੇ ਨੇ।
ਬੇਰੁਜ਼ਗਾਰੀ ਬਹੁਤ ਵੱਡੀ ਸਮੱਸਿਆ ਪੰਜਾਬ ਦੀ, ਉਹਨੂੰ ਕਿਵੇਂ ਦੇਖਦੇ ਹੋ? ਉਹਦਾ ਹੱਲ ਕੀ ਹੋਊਗਾ ਆਉਣ ਵਾਲੇ ਸਮੇਂ 'ਚ?
ਕਾਰਵਾਈਆਂ ਨੂੰ ਚੋਰੀਆਂ ਕਿਤੇ ਉਹਨੇ ਇੱਕ ਦਿਨ 'ਚ ਕਰ ਲਈਆਂ ਉਹਨੇ ਚੋਰੀਆਂ, ਇੰਨੇ ਸਾਲ ਦਾ ਫਿਰਦਾ ਸੀਗਾ ਕਬਜ਼ਾ ਉਹਨੇ ਜ਼ਮੀਨਾਂ ਹੁਣੇ ਦੱਬੀਆਂ ਦੀਆਂ ਉਹਨੇ।
ਸਾਨੂੰ ਤਾਂ ਹੁਣ ਕਹਿਣਗੇ ਬਾਪੂ ਇਹ ਸਾਰੇ ਕਹਿਣਗੇ ਸਾਰਾ ਪਰਾਂ ਹੈਗਾ, ਮੱਖੀਆਂ ਆ ਗਈਆਂ, ਮੱਖੀਆਂ ਦੱਸਦੇ ਨੇ ਫਿਰ।
ਰੌਣਕ ਸੱਥਾਂ ਦੀ ਪ੍ਰੋਗਰਾਮ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਸੁਹਾਗਹੇੜੀ ਦੇ ਵਿੱਚ, ਜਿੱਥੇ ਬਹੁਤ ਸਾਰੇ ਬਜ਼ੁਰਗ ਕਹਿ ਲਈਏ ਜਾਂ ਲੋਕ ਕਹਿ ਲਈਏ ਸਾਨੂੰ ਇੱਥੇ ਬੈਠੇ ਮਿਲੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਨਵੀਂ ਸਰਕਾਰ ਨੂੰ ਕਿਵੇਂ ਦੇਖਦੇ ਹੋ ਜਾਂ ਇਹਨਾਂ ਦੀਆਂ ਸਮੱਸਿਆਵਾਂ ਕੀ ਨੇ। ਪਿੰਡ ਪੱਧਰ ਤੇ ਗੱਲ ਕੀਤੀ ਜਾਵੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਨਾਲ। ਕੀ ਨਾਮ ਹੈ ਜੀ?
ਜਸਵੀਰ ਸਿੰਘ।
ਮਾਨ ਸਰਕਾਰ ਨੂੰ 2 ਸਾਲ ਪੂਰੇ ਹੋਣੇ ਵਾਲੇ ਨੇ, ਕਿਵੇਂ ਦੇਖਦੇ ਹੋ? ਪਿਛਲੀਆਂ ਸਰਕਾਰਾਂ ਨਾਲੋਂ ਕੋਈ ਫਰਕ ਨਜ਼ਰ ਆਉਂਦਾ ਹੈ?
ਨਹੀਂ।
ਪਿਛਲੀਆਂ ਸਰਕਾਰਾਂ ਨਾਲੋਂ। ਅੱਛਾ, ਤੁਹਾਡਾ ਕੀ ਨਾਮ ਹੈ ਜੀ?
ਦਸਵਿੰਦਰ ਸਿੰਘ ਜੀ।
ਮਾਨ ਸਰਕਾਰ ਨੂੰ 2 ਸਾਲ ਹੋਣੇ ਵਾਲੇ ਨੇ। ਨਹੀਂ, ਕੋਈ ਦਿੱਕਤ ਨਹੀਂ ਜੀ। 2 ਸਾਲ ਹੋਣੇ ਵਾਲੇ ਨੇ ਮਾਨ ਸਰਕਾਰ ਨੂੰ। ਖੁਸ਼ ਹੋ ਮਾਨ ਸਰਕਾਰ ਤੋਂ ਪਿਛਲੀਆਂ ਸਰਕਾਰਾਂ ਨਾਲੋਂ?
ਇਹ ਸਰਕਾਰਾਂ ਥੋੜ੍ਹੀਆਂ ਜਿਹੀਆਂ ਗਲਤ ਚੱਲ ਜਾਂਦੇ ਨੇ ਵਿੱਚ ਵਿੱਚ, ਉਹਨਾਂ ਕੰਮ ਨਹੀਂ ਕਰਦੀਆਂ ਹੈਗਾ ਕਿੰਨਾ ਕਹਿ ਦਿੰਦੇ ਨੇ ਉਹ ਆਪਣਾ ਦੇ।
ਅੱਛਾ, ਮਤਲਬ ਜਿਵੇਂ ਵਾਅਦੇ ਕਰ ਦਿੰਦੇ ਨੇ, ਸਾਰੇ ਨਹੀਂ ਪੂਰੇ ਕਰਦੇ?
ਪੂਰੇ ਵਾਅਦੇ ਨਹੀਂ ਕਰਦੇ ਹੈਗੇ ਇਹ, ਕਿੰਨਾ ਉਹ ਕਰਦੇ ਨੇ ਪੂਰਾ ਇਹ।
ਕਿਹੜੇ ਕਿਹੜੇ ਲੱਗਦੇ ਨੇ ਤੁਹਾਨੂੰ ਨਹੀਂ ਹੋਈ? ਜਿਵੇਂ ਬਿਜਲੀ ਹੋਈ ਹੈ, ਕਈ ਤਾਂ ਸਹੂਲਤਾਂ ਮਿਲੀਆਂ ਨੇ।
ਬਿਜਲੀ ਤਾਂ ਕਰਤੀ ਇਹਨਾਂ ਨੇ, ਵਿੱਚ ਹੋਰ ਵਾਅਦੇ ਕਰੇ ਨੇ, ਕਹਿੰਦੇ ਉਹਨੂੰ ਪਿਲਸਣਾ ਪੁਲਸਣਾ ਲਾਵਾਂਗੇ ਤੀਵੀਆਂ ਨੂੰ, 2000 ਰੁਪਇਆ ਦੇਵਾਂਗੇ ਮਹੀਨਾ, ਉਹ ਨਹੀਂ ਇਹਨਾਂ ਨੇ ਲਈ ਪੂਰਾ ਕਰਿਆ ਵਾਅਦਾ।
ਉਹ 2 ਸਾਲ ਹੋਣੇ ਵਾਲੇ ਨੇ, ਤੁਹਾਨੂੰ ਲੱਗਦਾ ਕਿ 3 ਸਾਲਾਂ 'ਚ ਦੇਣਗੇ ਇਹ?
ਨਹੀਂ ਦਿੰਦੇ, ਇਹ ਕੁਛ ਨਹੀਂ ਦਿੰਦੇ ਜੀ। ਜਾਂ ਹੁਣ ਤੱਕ ਨਹੀਂ ਦਿੱਤਾ, ਹੁਣ ਤੱਕ ਇਹਨਾਂ ਨੇ ਕੀ ਦੇਣਾ ਜੀ।
ਤੁਹਾਨੂੰ ਇਹ ਵੀ ਲੱਗਦਾ ਵੀ ਜਿਹੜੇ ਫ੍ਰੀ ਵਾਲੀ ਸਹੂਲਤਾਂ ਨੇ ਨਹੀਂ ਮਿਲਣੀਆਂ ਚਾਹੀਦੀਆਂ, ਵੀ ਲੋਕਾਂ ਨੂੰ ਰੁਜ਼ਗਾਰ ਦੇਣ, ਕੰਮ ਕਰ ਦੇਣ?
ਕੰਮ ਤਾਂ ਲੋਕਾਂ ਨੂੰ ਜੇ ਦੇਣ ਸਾਰਿਆਂ ਨੂੰ ਕੰਮ ਫੇਰ ਤਾਂ ਠੀਕ ਹੈ ਜੀ। ਜਿਹੜੇ ਫ੍ਰੀ ਵਾਲੇ ਸਹੂਲਤਾਂ ਨੂੰ ਕੰਮ ਨਹੀਂ ਕਰ ਰਹੇ, ਲੋਕ ਵਿਹਲੇ ਰਹਿੰਦੇ ਨੇ, ਸਾਰਾ ਦਿਨ ਇੱਥੇ ਵਿਹਲੇ ਰਹਿੰਦੇ ਨੇ, ਕੰਮ ਨਹੀਂ ਕਰ ਰਹੇ।
ਅੱਛਾ, ਵੀ ਜਿਵੇਂ ਮਤਲਬ ਆਟਾ ਦਾਲ ਮਿਲ ਗਿਆ ਜਾਂ ਬਿਜਲੀ ਮੁਫਤ ਮਿਲ ਗਈ, ਹੁਣ ਤਾਂ ਮਤਲਬ ਸੌਦੇ ਦਾ ਦੁੱਧ ਰਹਿ ਗਿਆ ਖਰਚਾ।
ਹਾਂਜੀ ਹਾਂ। ਹਾਂਜੀ, ਕਣਕ ਜਿਹਦੇ ਮਿਲਦੀ ਆ ਉਹਨਾਂ ਨੂੰ, ਜਿਹਦੇ ਆਪਣੀ ਲੈ ਕੇ ਚਲੇ ਜਾਂਦੇ ਨੇ ਵੇਚਣ ਵਾਸਤੇ ਜੀ, ਉਹ ਪੈਸੇ ਆ ਜਾਂਦੇ ਨੇ, ਉਹਨਾਂ ਕੰਮ ਲੱਗ ਜਾਂਦੇ ਨੇ। ਚੱਲ।
ਅੱਛਾ।
ਹਾਂ ਜੀ।
ਮਤਲਬ ਇਸ ਚੀਜ਼ ਨੇ ਲੋਕਾਂ ਨੂੰ ਜਿਹੜਾ ਕਹਿ ਲਈਏ ਕਿ ਇੱਕ ਵਿਹਲੇ ਬਣਾਤਾ, ਜਾਂ ਆਪਾਂ ਐਂ ਕਹਿ ਲਈਏ ਵੀ ਲੋਕ ਮਤਲਬ ਉਦਾਂ ਦੀ ਸੋਚ ਨਹੀਂ ਰਹੀ ਵੀ ਅਸੀਂ ਕੋਈ ਕੰਮ ਕਾਰ ਕਰਨਾ ਹੈ, ਕੋਈ ਚਾਅ ਨਹੀਂ ਰਿਹਾ ਲੋਕਾਂ ਨੂੰ।
ਹਾਂਜੀ, ਇਹਨੇ ਆਪਣਾ ਦਿਨ ਦਾ ਦਿਨ ਖਾਣਾ, ਆਪਣਾ ਕਿੰਨਾ ਕੁ ਕਮਾਉਣਾ, ਉਹਨਾਂ ਖਾ ਲੈਣਾ, ਇੰਨੇ ਨੂੰ ਫੇਰ ਆ ਕੇ ਫੇਰ ਖਾ ਲੈਣਾ ਜੀ। ਆਹ ਕੰਮ ਕਰਦੇ ਨੇ, ਐ ਨੀ ਵੀ ਪੈਸੇ ਮਾੜਾ ਮੋਟਾ ਜੋੜ ਲਈਏ। ਜੇ ਕੋਈ ਮਾੜਾ ਢਿੱਲਾ ਮੱਠਾ ਹੋ ਜਾਵੇ, ਫਿਰ ਤੇਰੇ ਮੇਰੇ ਤੋਂ ਮੰਗ ਕੇ ਲੈਂਦੇ ਨੇ।
ਅੱਗੇ ਪ੍ਰਧਾਨ ਮੰਤਰੀ ਦੀਆਂ ਵੋਟਾਂ ਆ ਰਹੀਆਂ ਨੇ, ਕਿਵੇਂ ਦੇਖਦੇ ਹੋ?
ਪ੍ਰਧਾਨ ਮੰਤਰੀ ਉਹ ਦੇਖਦੇ ਜੀ ਕਿਹੜਾ ਹੋ ਰਿਹਾ ਹੁਣ।
ਅੱਛਾ।
ਹਾਂ ਜੀ।
ਨਹੀਂ, ਪੰਜਾਬ ਦੇ ਵਿੱਚ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਹੋ? ਜਿਵੇਂ ਪ੍ਰਧਾਨ ਮੰਤਰੀ ਦੀਆਂ ਵੋਟਾਂ ਨੇ, ਆਮ ਆਦਮੀ ਨੂੰ ਪਸੰਦ ਕਰਦੇ ਹੋ, congress ਨੂੰ, akalidal ਨੂੰ ਜਾਂ bjp ਨੂੰ?
ਪਿੱਛੇ ਹੁਣ ਆਮ ਆਦਮੀ ਪਾਰਟੀ ਨੂੰ ਕਰਿਆ ਸੀ ਪਸੰਦ, ਆਮ ਪਾਰਟੀ ਜਿੱਤ ਗਈ ਜੀ।
ਅੱਛਾ।
ਹੁਣ ਗਾਹਾਂ ਵਾਸਤੇ ਦੇਖਦੇ ਆ ਜੀ ਹੁਣ ਕਿਹੜਾ ਹੋ ਰਿਹਾ। ਲੋਕ ਭੇਡ ਚਾਲ ਹੋ ਜਾਂਦੀ ਲੋਕਾਂ ਨੂੰ, ਕਿ ਉਧਰ ਪਾ ਦਿੰਦਾ ਕੋਈ ਵੋਟਾਂ, ਉਧਰ ਪਾ ਦਿੰਦਾ।
ਅੱਛਾ, ਬਾਹਲੇ ਲੋਕ ਇੱਕ ਦੂਜੇ ਨੂੰ ਦੇਖ ਕੇ ਚੱਲਦੇ ਨੇ ਹਨਾ?
ਹਾਂ ਜੀ ਹਾਂ, ਆਹੀ ਗੱਲ ਕਰਦੇ ਨੇ।
ਇੱਕ ਇਹ ਦੱਸੋ ਵੀ ਐਸੀ Sukhbirbadal ਕਹਿੰਦੇ ਨੇ ਬਾਕੀ ਸਾਰੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ, ਕੱਲਾ akalidal ਆ ਜਿਹੜਾ ਪੰਜਾਬ ਤੋਂ ਚੱਲਦਾ ਹੈ, ਵੀ ਪੰਥ ਨੂੰ ਬਚਾਉਣਾ, ਹੁਣ ਉਹਨਾਂ ਨੇ ਪੰਜਾਬ ਬਚਾਓ ਯਾਤਰਾ ਵੀ ਸ਼ੁਰੂ ਕਰਨੀ ਹੈ।
ਜਾਂ ਜੀ ਇਹਦਾ akalidal ਦਾ ਆਉਣਾ ਹੈ, akalidal ਵੀ ਆਪਦਾ ਉਹ ਕਰੂਗਾ, ਇਹ ਵੀ ਆਪਣਾ ਉਹ ਕਰਦੇ ਨੇ, ਕਰਦਾ ਕੋਈ ਨਹੀਂ, ਸਿਰੇ ਕੰਮ ਕੋਈ ਨਹੀਂ ਲਾਉਂਦਾ ਸਾਰੇ।
parkashsinghbadal ਮੁੱਖ ਮੰਤਰੀ ਸੀ, ਉਹਨਾਂ ਨੇ ਕੁਝ ਕੀਤਾ ਨਹੀਂ?
ਮੁੱਖ ਮੰਤਰੀ ਕੁਛ ਨਹੀਂ ਕੋਈ ਕਰਦੇ ਜੀ, ਇਹਦਾ ਆਪਣਾ ਮੁੱਖ ਮੰਤਰੀ ਬਣਨ ਦਾ ਟੈਕ ਹੁੰਦਾ ਵੀ ਅਸੀਂ ਬਣ ਜਾਈਏ, ਮਗਰੋਂ ਕੋਈ ਨਹੀਂ ਪੁੱਛਦਾ ਕਿਸੇ ਨੂੰ ਕੌਣ ਆ ਕੌਣ ਨਹੀਂ।
ਅੱਛਾ, ਇੱਕ ਬਸ ਆਖਰੀ ਸਵਾਲ ਇਹ ਦੱਸੋ ਵੀ congress ਦੀ ਸਰਕਾਰ ਵੀ ਰਹੀ ਹੈ ਪੰਜਾਬ ਦੇ ਵਿੱਚ ਕਾਫੀ ਸਮਾਂ, akalidal ਦੀ ਵੀ ਰਹੀ ਹੈ, ਹੁਣ 2 ਸਾਲ ਆਮ ਆਦਮੀ ਪਾਰਟੀ ਨੂੰ ਹੋਏ ਨੇ, ਜੇ ਤੁਲਨਾ ਕਰੀਏ ਆਪਾਂ ਆਮ ਆਦਮੀ ਪਾਰਟੀ ਨਾਲ, ਉਹਨਾਂ ਨੇ ਕੰਮ ਵਧੀਆ ਕਰੇ ਸੀ ਕਿ ਹੁਣ ਹੋ ਰਹੇ ਨੇ, ਉਹ ਦੋਵਾਂ ਦੇ ਮੁਕਾਬਲੇ?
ਕੰਮ ਦਾ ਇੱਕੋ ਸਾਰ ਜੀ ਹੋ ਰਹੇ ਨੇ ਜੀ, ਨਾ ਕੋਈ ਬਹੁਤਾ ਕਰ ਰਿਹਾ ਹੈ, ਬਰਾਬਰ ਜਿਹੀ ਚੱਲ ਰਿਹਾ ਇਹਨਾਂ ਦਾ, ਥੋੜ੍ਹਾ ਕਿੰਨਾ ਕਰ ਦਿੰਦੇ ਨੇ ਉਹਨਾਂ ਇਹਨਾਂ ਦਾ ਕਰੀ ਜਾਂਦੇ ਨੇ ਜੀ।
ਭਾਨੇ ਸਿੱਧੂ ਦਾ ਪਤਾ ਤੁਹਾਨੂੰ?
ਹਾਂਜੀ।
ਭਾਨੇ ਸਿੱਧੂ ਦਾ ਮਾਮਲਾ ਪਤਾ ਹੈ?
ਨਾ ਜੀ, ਉਹਦਾ ਨਹੀਂ ਮੈਨੂੰ ਪਤਾ।
ਠੀਕ ਹੈ, ਧੰਨਵਾਦ। ਤੁਹਾਡਾ ਕੀ ਨਾਮ ਹੈ ਜੀ?
ਲਖਵੀਰ ਸਿੰਘ ਹੈ ਜੀ।
ਤੁਸੀਂ ਕਿਵੇਂ ਦੇਖਦੇ ਹੋ ਨਵੀਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਨਵੀਂ ਸਰਕਾਰ ਨੂੰ 2 ਸਾਲਾਂ 'ਚ ਕੀ ਕੁਝ ਹੋਇਆ?
ਸਰਕਾਰਾਂ ਨੇ ਕੰਮ ਕੀ ਕਰਨੇ, ਗਲੀਆਂ ਨਾਲੀਆਂ ਤੇ ਖੜੀਆਂ ਨੇ ਸਰਕਾਰਾਂ ਦੀਆਂ ਜੀ। ਕੰਮ ਜਿਵੇਂ ਕਹਿੰਦੇ ਅਸੀਂ ਸਿੱਖਿਆ ਦੇ ਕਰਾਂਗੇ ਜੀ, ਮੈਡੀਕਲ ਦਾ ਕਰਾਂਗੇ, ਕੁਝ ਨਹੀਂ ਹੋ ਰਿਹਾ ਜੀ।
ਪੰਚਾਇਤੀ ਵੋਟਾਂ ਵੀ ਆ ਰਹੀਆਂ ਨੇ, ਗਲੀਆਂ ਨਾਲੀਆਂ ਠੀਕ ਨੇ ਪਿੰਡ 'ਚ?
ਗਲੀਆਂ ਨਾਲੀਆਂ ਤਾਂ ਹੋਈ ਜਾਂਦੀਆਂ, ਗਲੀਆਂ ਨਾਲੀਆਂ ਦਾ ਕੀ ਹੈ, ਤਾਂ ਲੋਕਾਂ ਨਾਲ ਰੜਕਾ ਫੇਰ ਲੈਣਗੇ, ਨਿਕਲ ਜੂਗਾ ਨਹੀਂ ਨਾ ਜੀ।
ਮਤਲਬ ਕਹਿਣ ਦਾ ਇਹ ਹੈ ਵੀ ਜਿਹੜੀਆਂ ਜਿਵੇਂ ਪੰਚਾਇਤੀ ਵੋਟਾਂ ਆਉਂਦੀਆਂ ਨੇ ਜਾਂ ਜਿਹੜੇ ਵੀ ਤੁਹਾਨੂੰ ਲੀਡਰ ਵੋਟਾਂ ਮੰਗਣ ਆਉਂਦੇ ਨੇ, ਹਜੇ ਗਲੀਆਂ ਨਾਲੀਆਂ ਦੇ ਬੈਠੇ ਨੇ ਹਨਾ, ਅੱਗੇ ਤਾਂ ਕੀ ਵਧਣਾ ਹੈ?
ਅੱਗੇ ਨਹੀਂ ਕਿਤੇ, ਗਲੀਆਂ ਨਾਲੀਆਂ ਤੇ ਨੇ ਸਾਰੇ ਜੀ। ਆਹੀ ਕੋਈ ਸੜਕ ਬਣਾਈ ਹੈ ਜੀ, ਅਸੀਂ ਨੇ ਆਹ ਬਣਾਇਆ, ਆਹੀ ਦੇਖੀ ਜਾਂਦੇ ਨੇ, ਹੋਰ ਕੋਈ ਨਹੀਂ ਦੇਖਣ ਨੂੰ ਹੈਗਾ ਜੀ।
ਨਹੀਂ, ਬੇਰੁਜ਼ਗਾਰੀ ਬਹੁਤ ਵੱਡੀ ਸਮੱਸਿਆ ਪੰਜਾਬ ਦੀ, ਉਹਨੂੰ ਕਿਵੇਂ ਦੇਖਦੇ ਹੋ, ਉਹਦਾ ਹੱਲ ਕੋਈ ਹੋਊਗਾ ਆਉਣ ਵਾਲੇ ਸਮੇਂ 'ਚ?
ਦੇਖੋ, ਸਰਕਾਰਾਂ ਕਹਿ ਤਾਂ ਦਿੰਦੀਆਂ ਨੇ ਹੱਲ ਕਰਾਂਗੇ, ਹੱਲ ਅਸੀਂ ਕੋਈ ਹੋਇਆ ਤਾਂ ਹੈ ਨਹੀਂ, ਸਾਡੇ ਬਿਨਾਂ ਤਾਂ ਕੋਈ ਹੋਇਆ ਨਹੀਂ ਅਜੇ ਵੀ। ਕਿ ਬੇਰੁਜ਼ਗਾਰ ਨੇ ਵੀ ਇਹਨਾਂ ਨੂੰ ਕਿਸੇ ਨੂੰ ਕੰਮ ਮਿਲ ਗਿਆ, ਕਿਸੇ ਨੂੰ ਨਹੀਂ ਹੋਇਆ ਜੀ।
ਤੇ ਜਿਹੜੇ ਬੱਚੇ ਬਾਹਰ ਜਾ ਰਹੇ ਨੇ, ਤੁਸੀਂ ਕੀ ਮੰਨਦੇ ਹੋ, ਭੇਡ ਚਾਲ ਹੈ ਕਿ ਉਹਨਾਂ ਨੂੰ ਲੋੜ ਹੈ ਵੀ ਇੱਥੇ ਕੁਝ ਮਿਲ ਨਹੀਂ ਰਿਹਾ, ਅਸੀਂ ਤਾਂ ਜਾ ਰਹੇ ਹਾਂ ਬਾਹਰ ਨੂੰ?
ਜੇ ਕੋਈ ਲੋੜ ਆ ਉਹਨੂੰ ਤਾਂ ਜਾਂਦੇ ਨੇ, ਉਰੇ ਵੀ ਕੰਮ ਨਹੀਂ ਹੈਗੇ, ਪੜ੍ਹਾਈਆਂ ਦੇ ਪਹਿਲਾਂ ਖਰਚ ਕਰਦੇ ਨੇ, ਫਿਰ ਉਰੇ ਘਰੋਂ ਕਿਹੜਾ ਸੌਖੇ ਜਾਂਦੇ ਨੇ, ਉਰੇ ਵੀ ਕੋਈ ਜ਼ਮੀਨ ਵੇਚ ਕੇ ਜਾਂਦਾ, ਕੋਈ ਕਰਜ਼ਾ ਲੈ ਕੇ ਜਾਂਦਾ ਜੀ, ਉਹ ਤਾਂ ਜਾਂਦੇ ਨੇ ਵਿਚਾਰੇ ਕੰਮ ਦੇ ਮਾਰੇ ਵੀ ਕੰਮ ਤੋਰਾਂਗੇ ਬਾਹਰ ਜਾ ਕੇ ਆਪਣਾ।
ਹੁਣ ਉੱਧਰ ਵੀ ਸਖਤਾਈ ਹੋਣ ਲੱਗ ਗਈ ਹੈ ਨਾ, ਤੇ ਬੱਚੇ ਕੀ ਕਰਨਗੇ ਫਿਰ ਇੱਧਰੋਂ ਹੁਣ?
ਦੇਖੋ ਹੁਣ ਬੱਚੇ ਹੁਣ ਸਰਕਾਰਾਂ ਤੇ ਡਿਪੈਂਡ ਤੇ ਜੀ, ਹੁਣ ਸਰਕਾਰਾਂ ਨੇ ਘਰੇ ਬਾਹਰ ਜਾਂਦੇ ਨੇ, ਬਾਹਰੋਂ ਮੁੜੇ ਆਉਣਗੇ ਵਿਚਾਰੇ ਜੀ, ਕੰਮ ਜਾ ਕੇ ਪੈਸੇ ਖਰਚ ਕੇ ਜੀ।
ਲੋਕ ਸਭਾ ਚੋਣਾਂ ਆ ਰਹੀਆਂ ਨੇ ਅੱਗੇ ਪ੍ਰਧਾਨ ਮੰਤਰੀ ਦੀਆਂ, 13 ਸੀਟਾਂ ਪੰਜਾਬ ਦੇ ਵਿੱਚ ਵੀ ਨੇ, ਕਿਹੜੀ ਪਾਰਟੀ ਪਸੰਦ ਕਰਦੇ ਹੋ ਪੰਜਾਬ ਚੋਂ?
ਦੇਖੋ ਜੀ, ਇਹ ਆਪਾਂ ਨੂੰ ਕਹਿ ਨਹੀਂ ਸਕਦੇ, ਮੌਕੇ ਤੇ ਦੇਖਾਂਗੇ ਵੀ ਕਿਹਨੂੰ ਠੀਕ ਆ ਬੰਦਾ, ਕਿਹਨੂੰ ਵੋਟ ਪਾਈਏ ਜੀ, ਹੁਣ ਪਹਿਲਾਂ ਨਹੀਂ ਕੋਈ ਦੱਸ ਸਕਦੇ।
ਇੱਕ ਨਾ ਜਿਹੜੇ ਮਤਲਬ ਜਦੋਂ ਮਾਨ ਸਰਕਾਰ ਆਈ ਸੀ, ਜਿਹੜੇ ਪਹਿਲਾਂ ਕਾਂਗਰਸੀ ਸੀ ਜਾਂ ਅਕਾਲੀ ਸੀ, ਉਹਨਾਂ ਦੇ ਉੱਤੇ ਪਰਚੇ ਬੜੇ ਦਰਜ ਹੋਏ ਵਿਜੀਲੈਂਸ ਦੀਆਂ ਜਾਂ ਕਾਰਵਾਈਆਂ, ਕਈ ਅੰਦਰ ਗਏ, ਕਈ ਬਾਹਰ ਆਉਂਦੇ ਸੀ, ਤੇ ਉਹ ਵਧੀਆ ਸੀ ਕਾਰਵਾਈਆਂ?
ਇਹ ਕਾਰਵਾਈ ਕਿਹਨਾਂ ਵਾਲਿਆਂ ਦਾ ਵੀ ਵਧੀਆ ਵੀ ਇਹਨੇ ਮਾੜਾ ਕੰਮ ਕਰਦੇ ਫੜਦੇ ਵਧੀਆ ਸੀ ਜੀ। ਹੁਣ ਗਾਹਾਂ ਗਾਹਾਂ ਨਿਕਲ ਜਾਂਦੇ ਨੇ, ਉਹੀ ਕੁਛ ਨਿਕਲ ਜਾਂਦਾ। ਪਹਿਲਾਂ ਇਹਨਾਂ ਦੀ ਸਰਕਾਰ ਬਣਦੀ ਸਾਡੇ ਬਿੱਲ ਫੜ ਲਏ ਦੀ ਇੱਕ moosewala ਤੇ।
ਉਹ ਦੇ ਲੋ ਕੱਢਿਆ ਜੀ, ਉਹ ਕੱਢ ਕੇ ਜਲੂਸ ਜਿਹਾ ਕੱਢ ਕੇ ਫਿਰ ਉਹੀ ਕੁਛ ਹੋ ਗਿਆ ਜੀ ਫਿਰ।
ਭਾਨੇ ਸਿੱਧੂ ਬਾਰੇ ਜਾਣਦੇ ਹੋ?
ਹਾਂਜੀ ਹਾਂ।
ਅੱਛਾ, ਉਹਦੇ ਉੱਤੇ ਵੀ ਪਰਚੇ ਦਰਜ ਹੋ ਰਹੇ ਨੇ, ਚੌਥਾ ਪਰਚਾ ਵੀ ਦਰਜ ਹੋ ਗਿਆ ਮੋਹਾਲੀ ਦੇ ਵਿੱਚ। ਤੇ ਉਹ ਤੁਸੀਂ ਕੀ ਮੰਨਦੇ ਹੋ ਵੀ ਬਾਕੀ ਮਤਲਬ ਕਾਰਵਾਈ ਹੋ ਰਹੀ ਹੈ ਉਹਦੇ ਉੱਤੇ ਕਿ ਜਾਣਬੁੱਝ ਕੇ ਕੀਤਾ ਜਾ ਰਿਹਾ?
ਇਹ ਤਾਂ ਜਾਣ ਬੁੱਝ ਕੇ ਹੀ ਲੱਗਦੇ ਕਰੇ ਵੀ ਜੀ ਕੰਮ, ਕਾਰਵਾਈ ਵਾਲਾ ਤਾਂ ਕੋਈ ਲੱਗ ਨਹੀਂ ਰਿਹਾ ਵੀ ਕਾਰਵਾਈਆਂ ਨੂੰ ਚੋਰੀਆਂ ਕਿਤੇ ਉਹਨੇ ਇੱਕ ਦਿਨ 'ਚ ਕਰ ਲਈਆਂ ਜੀ ਉਹਨੇ ਚੋਰੀਆਂ। ਇੰਨੇ ਸਾਲ ਦਾ ਫਿਰਦਾ ਸੀਗਾ ਕਬਜ਼ਾ ਉਹਨੇ ਜ਼ਮੀਨ ਹੁਣੇ ਦੱਬੀਆਂ ਦੀਆਂ ਜੀ ਉਹਨੇ ਗਾ।
ਜੀ ਧੰਨਵਾਦ। ਬਾਬਾ ਜੀ, ਕੀ ਨਾਮ ਹੈ?
ਮੈਂ ਤਾਂ ਕਦੇ ਮਾਈਕ ਫੜਿਆ ਨਹੀਂ, ਪਹਿਲੀ ਵਾਰ ਦਾ ਆਇਆ।
ਨਹੀਂ ਨਹੀਂ, ਮੈਂ ਨਹੀਂ ਫੜਾਉਂਦੇ।
ਨਹੀਂ, ਮੇਰੀ ਆਵਾਜ਼ ਨਹੀਂ ਠੀਕ ਨਿਕਲਦੀ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਆਪਾਂ ਸਵਾਲ ਹੀ ਪੁੱਛਣਾ, ਮੈਂ ਨਹੀਂ ਤੁਹਾਨੂੰ ਫੜਾਉਂਦੇ। ਤੇ ਨਵੀਂ ਸਰਕਾਰ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਪੁਰਾਣੀਆਂ ਸਰਕਾਰਾਂ ਨੂੰ ਦੇਖਿਆ, ਪ੍ਰਕਾਸ਼ ਬਾਦਲ ਨੂੰ ਵੀ ਮੁੱਖ ਮੰਤਰੀ ਦੇਖਿਆ ਬਣੇ ਨੂੰ, ਕੈਪਟਨ ਨੂੰ ਵੀ ਦੇਖਿਆ, ਤੇ ਭਗਵੰਤ ਮਾਨ ਨੂੰ ਕਿਵੇਂ ਦੇਖਦੇ ਹੋ?
ਪੁਰਾਣੀਆਂ ਸਰਕਾਰਾਂ ਨੇ ਜਿੰਨਾ 70 ਸਾਲ 'ਚ ਕੁਛ ਕਰਿਆ ਨਹੀਂ, ਉਹਨਾਂ ਨੇ 2 ਸਾਲ 'ਚ ਕਰਤਾ। ਬਿਜਲੀ ਦਾ ਕੰਮ ਬਹੁਤ ਵਧੀਆ ਕਰਤਾ।
ਅੱਛਾ।
ਬਿਜਲੀ ਬਹੁਤ ਮਿਲਦੀ ਆ, ਬਾਕੀ ਨੌਕਰੀਆਂ ਵੀ ਕਾਫੀ ਦੇਤੀਆਂ ਨੇ।
ਅੱਛਾ, ਮਤਲਬ ਕਹਿ ਲਈਏ ਕਿ ਜਿਹੜੇ ਮਤਲਬ ਵੱਡੇ ਮੁੱਦੇ ਸੀਗੇ ਜਾਂ ਮਤਲਬ ਵੱਡੇ ਕੰਮ ਹੋਣੇ ਚਾਹੀਦੇ ਸੀ, ਉਹ ਹੋਏ ਨੇ 2 ਸਾਲ ਦੇ ਵਿੱਚ, ਇਹ ਮੰਨਦੇ ਹੋ ਤੁਸੀਂ?
ਕੰਮ ਵਧੀਆ ਹੋ ਗਿਆ ਵੈਸੇ। ਜਿਹੜੇ ਨੌਕਰੀਆਂ ਦੇਤੀਆਂ, ਬਿਜਲੀ ਬੋਰਡ 'ਚ ਵੀ ਮੁੰਡੇ ਖਾਸੇ ਰੱਖ ਲਏ।
ਤੁਹਾਡੇ ਪਿੰਡੋਂ ਮਿਲੀ ਹੈ ਕਿਸੇ ਨੂੰ ਨੌਕਰੀ ਸਰਕਾਰੀ ਕੋਈ, ਜਿਵੇਂ ਸਬ ਇੰਸਪੈਕਟਰ ਹੋ ਗਿਆ, ਪਟਵਾਰੀ ਜਾਂ ਹੋਰ ਵਿਭਾਗਾਂ 'ਚ ਦੇ ਰਹੇ ਨੇ?
ਸਾਡੇ ਪਿੰਡੋਂ ਨਹੀਂ ਮਿਲੀ।
ਅੱਛਾ, ਨਹੀਂ, ਜਿਵੇਂ ਜਿਹੜੇ ਪੁਰਾਣੇ ਬਜ਼ੁਰਗ ਸੀ, ਨਵਾਂ ਯੂਥ ਜ਼ਿਆਦਾ ਪਸੰਦ ਕਰਦਾ ਸੀ ਆਮ ਆਦਮੀ ਪਾਰਟੀ ਨੂੰ, ਜਿਹੜੇ ਪੁਰਾਣੇ ਬਜ਼ੁਰਗ ਸੀ ਉਹ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਅੱਜ ਵੀ ਯਾਦ ਕਰਦੇ ਨੇ। ਤੁਸੀਂ ਮੰਨਦੇ ਹੋ ਕਿ ਉਹਨਾਂ ਨੇ ਠੀਕ ਕੰਮ ਕਰੇ ਸੀ?
ਬਾਦਲ ਬਾਦਲ ਹੀ ਸੀਗਾ, ਪਰ Sukhbirbadal ਨੇ ਉਹ ਕੰਮ ਨਹੀਂ ਕਰਿਆ ਜਿਹੜੇ ਬਾਦਲ ਸਾਹਿਬ ਵਰਗੇ।
Sukhbirbadal ਤਾਂ ਕਹਿ ਰਹੇ ਨੇ ਪੰਥ ਨੂੰ ਖਤਰਾ ਹੈ ਹੁਣ।
ਦੇਖੋ, ਉਹਨੂੰ ਪਤਾ ਲੱਗੂ ਵੀ ਵੋਟਾਂ 'ਚ, ਵਿਧਾਨ ਸਭਾ ਦੀਆਂ ਵੋਟਾਂ ਪੈਣੀਆਂ ਵੀ ਕਿਹੜੀ ਪਾਰਟੀ ਆਉਂਦੀ ਆ।
ਅੱਛਾ, ਲੋਕ ਸਭਾ 'ਚ?
ਲੋਕ ਸਭਾ 'ਚ ਵੀ ਬਸ ਲੋਕ congress ਨੂੰ ਜ਼ਿਆਦਾ ਚਾਹੁੰਦੇ ਨੇ ਹੁਣ।
ਉਹ ਕਿੱਦਾਂ ਜੀ?
ਇਹ ਹੁਣ bjp ਦਾ ਤੁਹਾਨੂੰ ਪਤਾ ਧੱਕਾ ਹੀ ਕਰ ਰਹੀ ਆ।
ਨਹੀਂ, ਫਿਰ ਉਹ ਕੀ ਆਉਣਗੇ ਕਿਵੇਂ? ਮਤਲਬ ਉਹਨਾਂ ਕੋਲ ਇੰਨੀ ਮਤਲਬ ਸਪੋਰਟ ਨਹੀਂ ਹੈਗੀ, ਹੋਰ ਪਾਰਟੀਆਂ ਜਿਹੜੀਆਂ ਗੱਠਜੋੜ ਨੂੰ ਕਹਿੰਦੀਆਂ ਸੀ ਉਹ ਵੀ ਇੱਧਰ ਉੱਧਰ ਹੋਈ ਜਾਂਦੇ ਨੇ।
ਬਾਹਰਲੀਆਂ ਸਟੇਟਾਂ ਜਾਣਗੇ, ਉਰੋਂ ਮੰਨ ਲਓ ਜੇ ਨਹੀਂ ਆਉਂਦੀਆਂ ਸੀਟਾਂ, ਬਾਹਰਲੀਆਂ ਤਾਂ ਉਹਨਾਂ ਦੀਆਂ ਪੱਕੀਆਂ ਨੇ।
ਹਾਂ। ਅੱਛਾ,
ਬਾਹਰਲੀਆਂ ਸਟੇਟਾਂ ਪੱਕੀਆਂ ਨੇ ਨਾ।
navjotsidhu ਬਾਰੇ ਜਾਣਦੇ ਹੋ? ਉਹ ਕਿੱਦਾਂ ਦੇ ਬੰਦੇ ਇਨਸਾਨ ਨੇ navjotsidhu?
ਉਹਦੇ ਬਾਰੇ ਘੱਟੇ ਜਾਣੀਆਂ, ਇੰਨਾ ਕੁ ਪਿੰਡ ਘੱਟੇ ਰਹੀਆਂ, ਬਾਹਰੇ ਰਹਿੰਦੇ ਤੇ ਜ਼ਿਆਦਾ ਪਹਿਲਾਂ।
ਹਾਂ,
ਹੁਣ ਦੇਖਦੇ ਕੀ ਬਣਦਾ।
ਠੀਕ, ਧੰਨਵਾਦ ਜੀ। ਕੀ ਨਾਮ ਹੈ ਬਾਬਾ ਜੀ?
ਬਲਵੰਤ ਸਿੰਘ।
ਠੀਕ ਹੈ, ਨਵੀਂ ਸਰਕਾਰ ਨੂੰ ਕਿਵੇਂ ਦੇਖਦੇ ਹੋ ਤੇ ਜਿਹੜੀਆਂ ਪਹਿਲਾਂ ਸਰਕਾਰਾਂ ਸੀਗੀਆਂ ਉਹਦੇ ਮੁਕਾਬਲੇ ਕੰਮ ਕਾਰ ਕੋਈ ਹੋਇਆ ਕਿ ਨਹੀਂ?
ਸਾਨੂੰ ਤਾਂ ਹੁਣ ਕਹਿਣਗੇ ਬਾਪੂ, ਫੇਰ ਸਾਰੇ ਕਹਿਣਗੇ ਸਾਲਾ ਪਰਾਂ ਰਹਿ, ਮੱਖੀਆਂ ਆ ਗਈਆਂ, ਮੱਖੀਆਂ ਹੀ ਦੱਸਦੇ ਨੇ ਫਿਰ।
ਲੀਡਰ?
ਹਾਂ, ਫਿਰ ਸਾਨੂੰ ਮੱਖੀਆਂ ਦੱਸਣਗੇ ਵੀ ਕਿ ਊਈਂ ਡਿੱਕਾ ਲਾਉਂਦੇ ਨੇ ਉਰੇ ਕਹੇ ਜੇ ਚੂੜੇ ਚ ਮਾਰਾ ਕੇ।
ਅੱਛਾ, ਉਹ ਕਿਵੇਂ? ਅੱਛਾ,
ਹਾਂ, ਸਾਨੂੰ ਕੋਈ ਨਹੀਂ ਪੁੱਛਦਾ।
ਨਹੀਂ ਤੁਹਾਨੂੰ ਸਮੱਸਿਆ ਕੀ ਹੈ ਹੁਣ?
ਹਾਂ, ਅਸੀਂ ਤਾਂ ਰੋਟੀ ਕਰਕੇ ਖਾਣੀ ਆ, ਸਾਨੂੰ ਤਾਂ ਕਿਸੇ ਦਾ ਲੇਸ ਨਹੀਂ।
ਨਹੀਂ, ਜਿਹੜੀਆਂ ਸਹੂਲਤਾਂ ਤੁਹਾਨੂੰ ਮਿਲਣੀਆਂ ਚਾਹੀਦੀਆਂ ਸੀ ਮਿਲੀਆਂ ਨਹੀਂ? ਜਿਵੇਂ ਮੰਨ ਲਓ ਕੋਈ ਆਟਾ ਦਾਲ, ਹੋਰ ਸਹੂਲਤਾਂ ਤਾਂ ਮਿਲ ਰਹੀਆਂ ਨੇ ਤੁਹਾਨੂੰ?
ਉਹ ਮਿਲਦੀਆਂ ਨੇ, ਠੀਕ ਆ, ਪਰ ਉਹ ਨਹੀਂ ਸਾਨੂੰ ਕੋਈ ਸਿਆਣਦਾ।
ਹਾਂ। ਅੱਛਾ, ਮਤਲਬ ਉਂਝ ਕਿਵੇਂ ਕਹਿੰਦੇ ਹੋ ਤੁਸੀਂ, ਕੋਈ ਜਾਤੀ ਤੌਰ ਤੇ ਵਿਤਕਰਾ ਕੀਤਾ ਜਾਂਦਾ ਹੈ?
ਹਾਂ
ਅੱਛਾ,
ਹਾਂ,
ਕਿਸੇ ਲੀਡਰ ਨਾਲ ਕੋਈ ਗੱਲਬਾਤ ਹੋਈ ਹੈ ਇਦਾਂ ਦੀ ਤੁਹਾਡੀ? ਤੁਸੀਂ ਦੱਸ ਰਹੇ ਹੋ ਤਾਂ ਹੀ।
ਲੀਡਰ ਨਾਲ ਆਹ ਜਿਹੜੀ ਹੁਣ ਸਰਕਾਰ ਆ, ਇਹਨੇ ਅਜੇ ਵਧੀਆ ਕਰਤਾ ਹੋਰ ਸਰਕਾਰਾਂ ਨੂੰ।
ਉਹ ਕਿਵੇਂ?
ਗਲੀਆਂ ਨਾਲੀਆਂ ਸਭ ਕੁਝ ਵਧੀਆ ਕਰਤਾ। ਸਾਨੂੰ ਤਾਂ ਆਹੀ ਇਹ ਜਿਹੜੇ ਅਸੀਂ ਗਲੀਆਂ ਨਾਲੀਆਂ ਦਾ ਜੀ।
ਹਾਂ, ਨਹੀਂ ਅੱਗੇ ਮਤਲਬ ਪੰਚਾਇਤੀ ਵੋਟਾਂ ਵੀ ਆ ਰਹੀਆਂ ਨੇ, ਕਿਹੜੀ ਪਾਰਟੀ ਦਾ ਪ੍ਰਭਾਵ ਆ ਪਿੰਡ 'ਚ?
ਇਹ ਹਾਲੇ ਕੋਈ ਪਤਾ ਨਹੀਂ। ਹਾਂ।
ਅੱਛਾ, ਠੀਕ ਹੈ।
ਹਾਂਜੀ। ਕਹਿੰਦਾ ਕੁਛ ਆ, ਅਗਲਾ ਕਮਾਉਂਦਾ ਕੁਛ ਆ।
ਅੱਛਾ, ਕਹਿ ਕੇ ਹੋਰ ਪਾਸੇ ਵੋਟ ਹੋਰ ਪਾਸੇ ਪਾ ਦਿੰਦੇ ਨੇ।
ਹਾਂ, ਦਾਰੂ ਇੱਧਰ ਪੀਣੀ ਆ, ਵੋਟ ਇੱਧਰ ਪਾਉਣੀ ਆ।
ਅੱਛਾ, ਤੁਸੀਂ ਇਹ ਵੀ ਚੀਜ਼ ਮੰਨਦੇ ਹੋ ਵੀ ਇਹ ਚੀਜ਼ ਗਲਤ ਹੈ ਵੀ ਜਿਹੜੇ ਖਰਚਾ ਕਰਦੇ ਨੇ ਪੰਚਾਇਤੀ ਚੋਣਾਂ ਦੇ ਵਿੱਚ, ਉਹ ਨਹੀਂ ਹੋਣਾ ਚਾਹੀਦਾ, ਵੀ ਜਿਹੜੇ ਬੰਦੇ ਨੇ ਕੰਮ ਕੀਤਾ ਉਹਨੂੰ ਵੋਟ ਪਾਉਣੀ ਚਾਹੀਦੀ ਹੈ?
ਹਾਂਜੀ। ਜਿਹੜੇ ਬੰਦੇ ਨੇ ਕੰਮ ਕਰਿਆ ਉਹਨੂੰ ਵੋਟ ਪਾਉਣੀ ਚਾਹੀਦੀ।
ਪਰ ਇਹ ਹਟਦੇ ਨਹੀਂ ਨਾ ਵੀ ਲਾਲਚ ਦੇ ਦਿੰਦੇ ਨੇ ਕੋਈ ਨਾ ਕੋਈ।
ਵਧੀਆ ਹੈ, ਸਾਡੇ ਵਾਸਤੇ ਤਾਂ ਵਧੀਆ ਹੈ।
ਅੱਛਾ, ਨਹੀਂ ਮਤਲਬ ਲਾਲਚ ਨਹੀਂ ਦੇਣਾ ਚਾਹੀਦਾ ਕੋਈ ਵੀ।
ਹਾਂ,
ਹਾਂ,
ਦਾਰੂ ਅਸੀਂ ਨਹੀਂ ਪੀਂਦੇ, ਕੁਛ ਨਹੀਂ, ਬਹੁਤੇ ਦਾਰੂ ਨਾਲ ਰੱਜ ਕੇ ਚੱਲ ਕਹਿੰਦੇ ਨੇ ਉਹ ਦੇਖੀ ਜਾਊ ਕਿੱਧਰ ਪਾਵਾਂਗੇ।
ਰਾਤ ਨੂੰ ਹੋਰ ਪਾਸੇ, ਸਵੇਰੇ ਹੋਰ ਪਾਸੇ ਹੈ।
ਹਾਂ ਹਾਂ, ਹੈ ਕਿ ਨਹੀਂ?
ਠੀਕ ਹੈ, ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਪਿੰਡ ਦੇ ਕੁਝ ਲੋਕ ਜਿਨ੍ਹਾਂ ਦੇ ਵੱਲੋਂ ਨੌਜਵਾਨ ਵੀ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਹਿਣਾ ਚਾਹੁੰਦੇ ਨੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਸੇਵਕ ਸਿੰਘ ਆ ਵੀਰੇ।
ਨੌਜਵਾਨ ਹੋ, ਕਿੰਨਾ ਕੁ ਪੜ੍ਹੇ ਹੋਏ ਹੋ?
ਮੈਂ ਵੀਰੇ ਪਲੱਸ 2 ਕਰੀ ਵੀ ਆ।
ਅੱਛਾ, ਕੋਈ ਰੁਜ਼ਗਾਰ, ਕੋਈ ਕੰਮ ਕਾਰ ਕਰਦੇ ਹੋ?
ਬਸ ਖੇਤੀਬਾੜੀ ਵੀਰੇ।
ਖੇਤੀਬਾੜੀ, ਠੀਕ ਹੈ। ਮਤਲਬ ਨੌਜਵਾਨਾਂ ਦੀ ਕੋਈ ਸਮੱਸਿਆ, ਕਿਹੜੀ ਸਮੱਸਿਆ ਹੈ? ਇੱਕ ਨਸ਼ੇ ਦੀ ਸਮੱਸਿਆ ਹੈ ਤੇ ਬੇਰੁਜ਼ਗਾਰੀ ਦੀ, ਮੰਨਦੇ ਹੋ ਤੁਸੀਂ ਪੰਜਾਬ ਦੇ ਵਿੱਚ ਹੁਣ ਵੀ ਹੈਗੀ ਹੈ?
ਨਸ਼ੇ ਦੀ ਸਮੱਸਿਆ ਵੀਰੇ ਬਹੁਤ ਜ਼ਿਆਦਾ ਆ, ਅਤੇ ਨਸ਼ੇ ਦੀ ਤਾਂ ਇੰਨੀ ਕੁ ਜ਼ਿਆਦਾ ਸਮੱਸਿਆ ਵੀ ਹੁਣ ਜਿਹੜਾ ਹੋਣਾ ਹੁਣ ਤਾਂ ਕੁਛ ਜ਼ਿਆਦਾ ਹੀ ਆ, ਇਹ ਸਰਕਾਰ ਤਾਂ ਜਮਾਂ ਹੀ ਫੇਲ ਆ ਨਸ਼ੇ ਦੇ ਮਾਮਲੇ ਦੇ ਵਿੱਚ।
ਇਹ ਹੱਲ ਕਿਉਂ ਨਹੀਂ ਹੋ ਰਿਹਾ ਕੋਈ? ਇਹ ਤਾਂ ਪੁਲਿਸ ਨੇ ਕਾਰਵਾਈਆਂ ਕਰਨੀਆਂ ਹੁੰਦੀਆਂ ਨੇ ਜੇ ਕੋਈ ਨਸ਼ਾ ਵੇਚਦਾ ਹੈ, ਮਤਲਬ ਫਿਰ ਹੱਲ ਹੋ ਕਿਉਂ ਨਹੀਂ ਰਿਹਾ ਹੈਗਾ? ਨਾਲ ਕੋਈ ਮਿਲੀ ਭਗਤ ਹੈ ਪੁਲਿਸ ਦੀ ਉਹਨਾਂ ਡਰੱਗ ਸਮਗਲਰਾਂ ਨਾਲ, ਜਾਂ ਫਿਰ ਪੁਲਿਸ ਕਰ ਰਹੀ ਹੈ ਕਾਰਵਾਈ, ਉਹ ਅਜਿਹੇ ਲੋਕ ਹੀ ਨਹੀਂ ਬਾਜ਼ ਆ ਰਹੇ?
ਵੀਰੇ ਸਾਨੂੰ ਤਾਂ ਐਂ ਲੱਗਦਾ ਵੀ ਜਿਵੇਂ ਸਿਸਟਮ ਹੀ ਨਸ਼ਾ ਵੇਚਣ 'ਚ ਖੁਸ਼ ਹੁੰਦਾ, ਜਿਵੇਂ ਪੁਲਿਸ ਨੂੰ ਸਭ ਪਤਾ ਹੈ ਵੀ ਕੌਣ ਨਸ਼ਾ ਵੇਚ ਰਿਹਾ, ਕੌਣ ਨਹੀਂ ਵੇਚ ਰਿਹਾ। ਮਿਸਾਲਾਂ ਨੇ ਯਾਰ ਇਹ ਚੀਜ਼ ਦੀਆਂ, ਪੁਲਿਸ ਦੀ ਸਰਪ੍ਰਸਤੀ ਹੇਠ ਲੱਗਦਾ ਜਿਵੇਂ ਨਸ਼ਾ ਵਿਕ ਰਿਹਾ, ਕਿਉਂਕਿ ਨਸ਼ਾ ਜੇ ਬੰਦ ਕਰਨ 'ਤੇ ਆਵੇ ਪੁਲਿਸ ਇੱਕ ਦਿਨ 'ਚ ਕਰ ਸਕਦੀ ਆ। ਹੁਣ ਆਪਾਂ ਕੋਈ ਹੋਰ ਲੀਗਲ ਚੀਜ਼ ਆ ਜਿਹੜੀ ਸਿਸਟਮ ਨੂੰ ਨਹੀਂ ਵਧੀਆ ਲੱਗਦੀ, ਉਹਨੂੰ ਇੱਕ ਦਿਨ 'ਚ ਫੜ ਲੈਂਦੇ ਨੇ। ਇਹ ਨਸ਼ਾ ਲੱਗ ਹੀ ਨਹੀਂ ਰਿਹਾ ਵੀ ਇਹਨਾਂ ਦੀ ਕੋਈ ਮਨਸਾ ਹੈਗੀ ਆ ਨਸ਼ੇ ਨੂੰ ਖਤਮ ਕਰਨ ਦੀ।
ਭਾਨੇ ਸਿੱਧੂ ਨੂੰ ਜਾਣਦੇ ਹੋ?
ਹਾਂ ਵੀਰੇ, ਜਾਣਦੇ ਹਾਂ ਬੰਦੇ।
ਅੱਛਾ, ਤੇ ਉਹਦੇ ਉੱਤੇ 4 ਪਰਚੇ ਦਰਜ ਹੋ ਗਏ, ਉਹ ਕੀ ਲੱਗਦਾ ਵੀ ਬਾਕੀ ਹੋਣੀ ਚਾਹੀਦੀ ਸੀ ਕਾਰਵਾਈ ਜਾਂ ਫਿਰ ਧੱਕਾ ਹੋ ਰਿਹਾ?
ਵੀਰੇ ਦੇਖੋ, ਜਿਹੜਾ ਇਹ ਏਜੰਟਾਂ ਦਾ ਨੈਕਸਸ ਆ ਇਹ ਬਹੁਤ ਜ਼ਿਆਦਾ ਬੜੇ ਬੜੇ ਤੌਰ 'ਤੇ ਆ। ਮਿਸਾਲ ਦੇ ਤੌਰ 'ਤੇ ਮੈਂ ਬਾਏ ਨੇਮ ਇੱਕ ਏਜੰਟ ਹੈ ਸਾਡੇ ਇੱਥੇ ਖੰਨੇ, ਉਹਦਾ ਕੋਸਟਵੇ ਨਾਂ ਦਾ ਦਫ਼ਤਰ ਹੈ, ਅਤੇ ਉਹ ਬੰਦੇ ਨੇ ਕੋਈ 100 ਕਰੋੜ ਦੀ ਪ੍ਰੋਪਰਟੀ ਬਣਾ ਰੱਖੀ ਆ ਲੀਗਲ ਤੌਰ 'ਤੇ ਉੱਤੇ, ਅਤੇ ਉਹ ਬੰਦਾ ਅੱਜ ਤੱਕ ਉਹਨੂੰ ਕਿਸੇ ਨੇ ਫੜਿਆ ਨਹੀਂ ਹੈਗਾ।
ਤੇ ਜੇ ਕੋਈ ਮੰਨ ਲਓ ਇਹਨਾਂ ਏਜੰਟਾਂ ਦੇ ਖਿਲਾਫ ਬੋਲਦਾ, ਮੈਨੂੰ ਤਾਂ ਲੱਗਦਾ ਵੀ ਪੁਲਿਸ ਨੂੰ ਪਹਿਲ ਦੇ ਆਧਾਰ ਤੇ ਚੱਕ ਰਹੀ ਆ ਵੀ ਕਿਤੇ ਸਿਸਟਮ ਬੰਦ ਨਾ ਹੋ ਜਾਏ ਠੱਗੀ ਖਰਮ ਮਰਾਉਣ ਵਾਲਾ ਵੀ ਕਿਤੇ ਸਾਨੂੰ ਫਿਰ, ਕਿਉਂਕਿ ਇਹਨਾਂ ਦੀ ਇਨਕਮ ਜਿਹੜੀ ਠੱਗ ਏਜੰਟਾਂ ਦੀ ਹੈ ਇਹ ਸਾਰੀ ਪੁਲਿਸ ਦੇ ਨਾਲ ਮਿਲ ਕੇ ਹੀ ਚੱਲਦੀ ਆ। ਜੇ ਪੁਲਿਸ ਸਹੀ ਕੰਮ ਕਰੇ ਫਿਰ ਤਾਂ ਇੱਕ ਦਿਨ 'ਚ ਠੱਗੀਆਂ ਬੰਦ ਹੋ ਸਕਦੀਆਂ ਨੇ।
ਇਹ ਮਤਲਬ ਸਰਕਾਰ ਨਾਲ ਵੀ ਇਹਨਾਂ ਏਜੰਟਾਂ ਦੀ ਮਿਲੀ ਭਗਤ ਲੱਗਦੀ ਹੈ ਵੀ ਲੀਡਰਾਂ ਦੇ ਨਾਲ, ਤਾਂ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ ਕੋਈ?
ਯਾਰ ਦੇਖੋ ਵੀਰੇ, ਜੇ ਪੁਲਿਸ ਆ ਜਿਹੜੀ, ਪੁਲਿਸ ਜੇ ਏਜੰਟਾਂ ਤੋਂ ਪੈਸੇ ਲੈਂਦੀ ਆ, ਇਹਦਾ ਸ਼ੋਰ ਆ ਯਾਰ ਵੀ ਠੱਗ ਏਜੰਟ ਨੇ ਜਿੰਨੇ ਵੀ ਪੁਲਿਸ ਨਾਲ ਮਿਲ ਕੇ ਚੱਲਦੇ ਨੇ। ਜੇ ਪੁਲਿਸ ਏਜੰਟਾਂ ਤੋਂ ਪੈਸੇ ਲੈਂਦੀ ਆ, ਫਿਰ ਲੀਡਰ ਥਾਣਿਆਂ 'ਚੋਂ ਪੈਸੇ ਲੈਂਦੇ ਨੇ, ਇੱਕ ਨੇ ਚੱਲਦਾ ਇਹ ਸਾਰਾ ਸਿਸਟਮ।
ਜੀ।
ਇਹ ਤਾਂ ਬਹੁਤ ਕਰਪਟ ਸਿਸਟਮ ਹੋ ਗਿਆ ਵੀਰੇ, ਗੰਦਾ ਸਿਸਟਮ ਆ ਬਹੁਤ।
ਧੰਨਵਾਦ। ਤਾਂ ਸਾਡੇ ਨਾਲ ਸਨ ਪਿੰਡ ਸੁਹਾਗੇੜੀ ਦੇ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਨੇ ਕਿ ਨਵੀਂ ਸਰਕਾਰ ਨੂੰ ਕਿਵੇਂ ਦੇਖਦੇ ਨੇ, ਪੁਰਾਣੀਆਂ ਸਰਕਾਰਾਂ ਤੋਂ ਕਿੰਨੇ ਕੁ ਸੰਤੁਸ਼ਟ ਸੀ ਜਾਂ ਉਹਨਾਂ ਨੇ ਕੀ ਕੰਮ ਕਾਰ ਕਰੇ ਨੇ, ਕੀ ਨਹੀਂ ਕੀਤੇ ਹੈਗੇ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, nidarpunjabimedia, Fatehgarh Sahib.